ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੰਦੀਪ ਸਿੰਘ, ਮੈਂ ਸੰਦੀਪ ਸਿੰਘ ਸੀਕਰੀ ਤੇ ਪੰਜਾਬ ਯੂਨੀਵਰਸਿਟੀ 'ਚ ਸੈਨੇਟ ਤੇ ਸਿੰਡੀਕੇਟ ਦਾ ਮੈਂਬਰ।
ਸਰ, ਲਗਾਤਾਰ ਜਿਸ ਦਿਨ ਦਾ ਪੰਜਾਬ ਯੂਨੀਵਰਸਿਟੀ ਦਾ ਪੰਗਾ ਪਿਆ ਪੀਯੂ ਦਾ, ਲਗਾਤਾਰ ਤੁਸੀਂ ਪਹਿਲੇ ਦਿਨ ਤੋਂ ਉੱਥੇ ਨਾਲ ਹੋ, ਕਿਹੋ ਜਿਹੇ ਹਾਲਾਤ ਨੇ ਉੱਥੇ?
ਦੇਖੋ ਜੀ, ਇੱਥੇ ਹਾਲਾਤ ਬੜੇ ਸੁਖਾਵੇਂ ਆ। ਇਹ ਜਿਹੜਾ ਕਸ਼ਮਕਸ਼ ਚੱਲ ਰਹੀ ਸੀ ਪੰਜਾਬ ਯੂਨੀਵਰਸਿਟੀ ਸੈਨੇਟ ਨੂੰ ਲੈ ਕੇ, ਸਰਕਾਰ ਨੇ, ਕੇਂਦਰ ਨੇ ਜਦੋਂ ਦਾ ਵੀ ਇਹ ਨੋਟੀਫਿਕੇਸ਼ਨ ਕੀਤਾ, ਉਹਦੇ ਰਿਐਕਸ਼ਨ ਦੇ ਕਰਕੇ ਸਟੂਡੈਂਟ ਜਥੇਬੰਦੀਆਂ, ਸੈਨੇਟਰ, ਰਾਜਨੇਤਾ ਤਾਂ ਹੋਰ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਉੱਥੇ ਲਗਾਤਾਰ ਪਹੁੰਚ ਰਹੀਆਂ। ਤੇ ਅਸੀਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ ਵੀ ਤੁਸੀਂ ਛੇਤੀ ਛੇਤੀ ਇਹ ਜਿਹੜਾ ਆਪਣਾ 91 ਮੈਂਬਰੀ ਸੈਨੇਟ ਆ, ਉਹਨੂੰ ਬਹਾਲ ਕਰੋ ਤੇ ਉਹਦਾ ਸ਼ਡਿਊਲ ਜਾਰੀ ਕਰੋ। ਤੁਹਾਡੇ ਸਾਹਮਣੇ ਤੁਸੀਂ 10 ਤਰੀਕ ਵਾਲੇ ਇਕੱਠ ਦੇ ਵਿੱਚ ਦੇਖ ਹੀ ਦਿੱਤਾ ਹੈ, ਉਹਨਾਂ ਨੂੰ ਕਾਲ ਵੀ ਦਿੱਤੀ ਸੀ, ਪਰ ਉਹਨਾਂ ਨੇ 10 ਤਰੀਕ ਵਾਲੀ ਕਾਲ ਨੂੰ ਕੋਈ ਬਹੁਤਾ ਸੀਰੀਅਸ ਨਹੀਂ ਲਿਆ, ਨਾ ਹੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਤੇ ਨਾ ਹੀ ਕੇਂਦਰ ਸਰਕਾਰ ਨੇ। ਤੇ ਉਹ ਜੋ 10 ਵਾਲਾ ਇਕੱਠ ਸੀ, ਉਹਨੂੰ ਸਾਰਾ ਸਾਬਤ ਕਰ ਹੀ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਆ, ਪੰਜਾਬ ਦੇ ਪੈਸੇ ਇਕੱਠੇ ਕਰਕੇ ਬਣੀ ਆ, ਉਹਨੂੰ ਪੰਜਾਬੀ ਕਦੀ ਵੀ ਇਹ ਨਹੀਂ ਚਾਹੁਣਗੇ ਕਿ ਉਹਦਾ ਜਿਹੜਾ ਸਾਰਾ ਦਾਰੋਮਦਾਰ ਆ ਉਹ ਕੇਂਦਰ ਆਪਣੇ ਹੱਥ ਵਿੱਚ ਲੈ ਲਏ, ਕਿਉਂਕਿ ਉੱਥੇ ਉਹਨਾਂ ਦੀਆਂ ਬਹੁਤ ਭਾਵਨਾਵਾਂ ਜੁੜੀਆਂ ਹੋਈਆਂ।
ਇੱਕ ਕੇਂਦਰ ਦੀ ਗੱਲ ਕੀਤੀ ਹੈ, ਰਵਨੀਤ ਬਿੱਟੂ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ, ਉਹ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਬੜੀ ਹਾਸੋਹੀਣੀ ਜਿਹੀ ਗੱਲ ਲੱਗਦੀ ਆ, ਕਿਉਂਕਿ ਉਹ ਬੜੇ ਪੜ੍ਹੇ ਲਿਖੇ ਵੀ ਆ ਤੇ ਕੇਂਦਰ ਦੇ ਮੰਤਰੀ ਵੀ ਆ। ਪਹਿਲੇ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ 31 ਮੈਂਬਰੀ ਜਿਹੜੀ ਕਮੇਟੀ ਬਣਾਈ ਆ, ਉਹ ਬਹੁਤ ਵਧੀਆ ਬਣਾਈ ਆ। ਤੇ ਮੈਂ ਉਸ ਦਿਨ ਵੀ ਉਹਨੂੰ ਮੀਡੀਆ ਦੇ ਰਾਹੀਂ ਚੈਲੰਜ ਕੀਤਾ ਸੀ, ਭਾਈ ਵੀ ਤੂੰ ਆਪਣੇ 31 ਮੈਂਬਰੀ ਜਿਹੜੇ ਰਿਫਾਰਮਸ ਕੀਤੇ ਆ, ਉਹਦੇ ਵਧੀਆ ਗੱਲਾਂ ਦੱਸ ਦੇ, ਤੇ ਤੈਨੂੰ ਅਸੀਂ 91 ਮੈਂਬਰੀ ਵਾਲਿਆਂ ਦੀ ਵਧੀਆ ਕਾਰਗੁਜ਼ਾਰੀ ਦੱਸ ਦਿੰਨੇ ਆ। ਹੁਣ ਉਹਨਾਂ ਦਾ ਇੱਕ ਹਾਸੋਹੀਣਾ ਜਿਹਾ ਬਿਆਨ ਹੋਰ ਆਇਆ ਵੀ ਜਿਹਦੇ ਵਿੱਚ ਉਹਨੇ ਕਿਹਾ ਵੀ ਉੱਥੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਗਏ ਸੀ ਬੰਦੇ, ਉਹ ਅੱਗ ਲਾਉਣ ਵਾਲੇ ਸੀ ਜਾਂ ਮਾਹੌਲ ਖਰਾਬ ਕਰਨ ਵਾਲੇ ਸੀ। ਭਈ ਪਤਾ ਨਹੀਂ ਕਿਹੋ ਜਿਹੀ ਮਾਨਸਿਕਤਾ ਦੀ ਇਹਦੀ ਬਿੱਟੂ ਜੀ ਦੀ ਮਾਨਸਿਕਤਾ ਆ ਕਿ ਉਸ ਧਰਨੇ ਦੇ ਪ੍ਰਦਰਸ਼ਨ ਦੇ ਵਿੱਚ ਗਏ ਕੌਣ ਸੀ ਤੇ ਉਹਨਾਂ ਨੂੰ ਲੀਡ ਕਿਹਨੇ ਕੀਤਾ। ਉਹ ਪਿਓਰਲੀ ਵਿਦਿਆਰਥੀਆਂ ਨੇ ਧਰਨਾ ਲਾਇਆ ਹੋਇਆ, ਵਿਦਿਆਰਥੀਆਂ ਦੇ ਨਾਲ ਸੈਨੇਟ ਦੇ ਮੈਂਬਰ, ਸਿੰਡੀਕੇਟ ਦੇ ਮੈਂਬਰ ਕੁਝ। ਉਸ ਦਿਨ 10 ਤਰੀਕ ਵਾਲੇ ਇਕੱਠ ਦੇ ਵਿੱਚ ਆਏ ਕੌਣ-ਕੌਣ ਸੀ? ਬਹੁਤ ਸਾਰੇ MP, MLA, principal, retired vice chancellor, retired army ਅਫਸਰ, ਫਿਰ ਸਮਾਜ ਦੇ, ਰਾਜਨੀਤੀ ਦੇ, ਧਾਰਮਿਕ ਸ਼ਖਸੀਅਤਾਂ, ਨਿਹੰਗ ਸਿੰਘ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿਹੜੇ ਕਦੀ ਲੌਜੀਕਲ ਗੱਲ ਕਰਦੇ ਆ, ਕਦੀ ਤਰਕ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ, ਉਹਨਾਂ ਨੂੰ ਇਹ ਬੰਦੇ ਕਹਿਣ ਡਏ ਆ ਵੀ ਅੱਗ ਲਾਉਣ ਵਾਲੇ। ਮੈਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਤੁਸੀਂ